B T V Broadcasting ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸੁਖਰੀਤ ਕੌਰ ਦੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Canada ਤੇ ਅੰਤਰਰਾਸ਼ਟਰੀ ਖਬਰਾਂ ਦੇ ਅੱਜ ਦੇ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। Brampton ਦੇ ਵਿੱਚ Sidewalk ਤੇ ਗੱਡੀ ਚਲਾਉਣੀ ਪਈ ਇਸ ਪੰਜਾਬੀ ਡਰਾਈਵਰ ਨੂੰ ਮਹਿੰਗੀ। Calgary ਦੇ ਵਿੱਚ ਇੱਕ ਤੇਈ ਸਾਲਾ ਲੜਕੀ ਨੂੰ ਉਸਦੇ ਹੀ ਪੁਰਾਣੇ ਪ੍ਰੇਮੀ ਨੇ ਮਾਰੀ ਗੋਲੀ। ਮਾਪਿਆਂ ਦੀ ਲਾਪਰਵਾਹੀ ਦੇ ਕਾਰਨ Calgary ਦੇ ਵਿੱਚ ਹੋਈ ਇੱਕ ਅਠਾਰਾਂ ਮਹੀਨੇ ਦੇ ਬੱਚੇ ਦੀ ਮੌਤ। America ਦੇ ਵਿੱਚ ਟਰੱਕ ਨੂੰ ਲੱਗੀ ਅੱਗ, ਪੰਜਾਬੀ ਨੌਜਵਾਨ ਦੀ ਵਿੱਚੇ ਹੋਈ ਮੌਤ। ਤੇ ਹੁਣ ਖਬਰਾਂ ਵਿਸਥਾਰ ਦੇ ਵਿੱਚ। Brampton ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ, ਜਿਸ ਦੇ ਵਿੱਚ ਇੱਕ ਆਦਮੀ ਟ੍ਰੈਫਿਕ ਤੋਂ ਬਚਣ ਦੀ ਕੋਸ਼ਿਸ਼ ਦੇ ਵਿੱਚ Sidewalk ਤੇ ਖਤਰਨਾਕ ਤਰੀਕੇ ਦੇ ਨਾਲ ਸਟੰਟ ਡਰਾਈਵਿੰਗ ਕਰਦਾ ਹੋਇਆ ਦੇਖਿਆ ਗਿਆ। ਪੁਲਿਸ ਨੇ ਜਾਂਚ ਤੋਂ ਬਾਅਦ ਛਪੰਜਾ ਸਾਲਾ ਰਣਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ। ਦਰਅਸਲ ਇਹ ਘਟਨਾ ਗਿਆਰਾਂ ਜੂਨ ਨੂੰ ਵਾਪਰੀ ਸੀ। ਵੀਡੀਓ ਦੇ ਵਿੱਚ ਇੱਕ ਚਿੱਟੀ ਲੈਕਸਸ ਕਾਰ ਬੋਵੀਅਰ ਡਰਾਈਵ ਵੈਸਟ ਨੇੜੇ ਗਿਲਿੰਗਮ ਡਰਾਈਵ ਤੇ Sidewalk ਤੇ ਤੇਜ਼ੀ ਦੇ ਨਾਲ ਨਿਕਲਦੀ ਹੋਈ ਦਿਖਾਈ ਦੇ ਰਹੀ ਹੈ। ਗੱਡੀ ਨੇ ਕੁਝ ਪੈਦਲ ਯਾਤਰੀਆਂ ਦੇ ਬਹੁਤ ਨੇੜੇ ਤੋਂ ਗੁਜ਼ਰਦੇ ਹੋਏ ਟ੍ਰੈਫਿਕ ਦੇ ਜਾਮ ਨੂੰ ਬਾਈਪਾਸ ਕੀਤਾ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਾਂਚ ਕੀਤੀ ਗਈ ਅਤੇ ਹੁਣ ਛਪੰਜਾ ਸਾਲਾ ਰਣਜੀਤ ਸਿੰਘ ਨੂੰ ਨੌਂ ਜੁਲਾਈ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉਸ ਦੇ ਉੱਪਰ ਖਤਰਨਾਕ ਡਰਾਈਵਿੰਗ ਅਤੇ ਸਟੰਟ ਡਰਾਈਵਿੰਗ ਦੇ ਦੋਸ਼ ਲਗਾਏ ਗਏ ਹਨ। ਉਸ ਦਾ ਡਰਾਈਵਿੰਗ ਲਾਇਸੈਂਸ ਵੀ ਤੀਹ ਦਿਨਾਂ ਲਈ ਸਸਪੈਂਡ ਕਰ ਦਿੱਤਾ ਗਿਆ ਤੇ ਉਸ ਦੀ ਕਾਰ ਵੀ ਚੌਦਾਂ ਦਿਨਾਂ ਦੇ ਲਈ ਜ਼ਬਤ ਕਰ ਲਈ ਗਈ ਹੈ। Calgary ਦੇ ਵਿੱਚ ਬੀਤੇ ਦਿਨੀ ਇੱਕ ਤੇਈ ਸਾਲਾ ਲੜਕੀ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਅਤੇ ਹੁਣ ਇਸ ਹੱਤਿਆ ਦੇ ਮਾਮਲੇ ਦੇ ਵਿੱਚ ਉਸਦੇ ਪੁਰਾਣੇ ਬॉयਫ੍ਰੈਂਡ ਦੇ ਉੱਪਰ ਫਸਟ ਡਿਗਰੀ ਮਰਡਰ ਦੇ ਚਾਰजेस ਲੱਗੇ ਹਨ। ਦੱਸ ਦਈਏ ਕਿ ਪੁਲਿਸ ਨੂੰ ਬਾਈ ਜੁਲਾਈ ਨੂੰ ਸ਼ਾਮ ਸਾਢੇ ਚਾਰ ਵਜੇ ਹਾਟਨ ਰੋਡ ਸਾਊਥ ਵੈਸਟ ਤੇ ਪਾਰਕਿੰਗ ਗਰਾਜ ਦੇ ਵਿੱਚ ਫਾਇਰਿੰਗ ਦੀ ਸੂਚਨਾ ਮਿਲੀ ਸੀ। ਪੁਲਿਸ ਜਦੋਂ ਮੌਕੇ ਤੇ ਪਹੁੰਚੀ ਤਾਂ ਮਹਿਲਾ ਨੂੰ ਗੋਲੀ ਲੱਗੀ ਹੋਈ ਸੀ। ਐਮਰਜੈਂਸੀ ਟੀਮਾਂ ਨੇ ਉਸ ਨੂੰ ਬਚਾਉਣ ਲਈ ਕੋਸ਼ਿਸ਼ਾਂ ਕੀਤੀਆਂ, ਪਰ ਉਹ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਇਸ ਲੜਕੀ ਦੀ ਪਹਿਚਾਣ ਤੇਈ ਸਾਲਾ ਮੈਡੀਸਨ ਕੌਪ ਦੇ ਵਜੋਂ ਹੋਈ ਸੀ। ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਇੱਕ ਚਿੱਟੀ ਟੋਯੋਟਾ ਰੈਵ ਫੋਰ ਗੱਡੀ ਦੀ ਤਸਵੀਰ ਵੀ ਜਾਰੀ ਕੀਤੀ ਗਈ ਸੀ, ਜੋ ਕਿ ਘਟਨਾ ਸਮੇਂ ਉੱਥੇ ਹੀ ਮੌਜੂਦ ਸੀ। ਅਗਲੇ ਦਿਨ ਮੈਕਲੋਇਡ ਟ੍ਰੇਲ ਨੇੜੇ ਸੁਪਰ ਏਟ ਮੋਟਲ ਦੇ ਵਿੱਚ ਛੱਬੀ ਸਾਲਾ ਡੈਵਨ ਬ੍ਰੈਡਲੀ ਮਲਿਕ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਨੇ ਦੱਸਿਆ ਕਿ ਮਲਿਕ ਅਤੇ ਕੌਪ ਦਾ ਰਿਸ਼ਤਾ ਇਸ ਸਾਲ ਦੀ ਸ਼ੁਰੂਆਤ ਦੇ ਵਿੱਚ ਖਤਮ ਹੋ ਗਿਆ ਸੀ। ਮੈਡੀਸਨ ਕੌਪ ਨੇ ਜੂਨ ਮਹੀਨੇ ਦੇ ਵਿੱਚ ਮਲਿਕ ਦੇ ਖਿਲਾਫ ਰਿਸਟ੍ਰੇਨਿੰਗ ਆਰਡਰ ਲਗਾਇਆ ਸੀ ਅਤੇ ਅਦਾਲਤ ਦੇ ਵਿੱਚ ਦੱਸਿਆ ਸੀ ਕਿ ਮਲਿਕ ਦੇ ਕੋਲ ਬੰਦੂਕ ਹੋ ਸਕਦੀ ਹੈ। ਪੁਲਿਸ ਅਨੁਸਾਰ ਇਹ ਗੋਲੀਬਾਰੀ ਨਿਸ਼ਾਨਾ ਬਣਾ ਕੇ ਹੀ ਕੀਤੀ ਗਈ ਸੀ।
ਵੈਨਕੂਵਰ ਕੋਸਟਲ ਹੈਲਥ ਨੇ ਦੱਸਿਆ ਹੈ ਕਿ ਮੈਟਰੋ ਵੈਨਕੂਵਰ ਦੀਆਂ ਅੱਠ ਬੀਚਿਸ ਦੇ ਵਿੱਚ ਈਕੋਲਾਈ ਬੈਕਟੀਰੀਆ ਦੇ ਵਧਣ ਕਾਰਨ ਇਹਨਾਂ ਥਾਵਾਂ ਤੇ ਤੈਰਾਕੀ ਕਰਨ ਤੇ ਮਨਾਹੀ ਹੈ। ਇਹਨਾਂ ਬੀਚਿਸ ਦੇ ਵਿੱਚ English Bay, Kitsilano Beach, Second Beach in Vancouver, Sunset Beach, Third Beach in Stanley Park, Lions Bay ਅਤੇ ਟਰਾਊਟ ਲੇਕ ਜਿਹੀਆਂ ਬੀਚਿਸ ਸ਼ਾਮਿਲ ਹਨ। ਵੈਲਨੈਸ ਅਥਾਰਟੀ ਦੇ ਅਨੁਸਾਰ ਇਹ ਬੈਕਟੀਰੀਆ ਵਧਣ ਦੇ ਕਈ ਕਾਰਨ ਹੋ ਸਕਦੇ ਹਨ, ਜਿਵੇਂ ਕਿ ਗੰਦਾ ਪਾਣੀ, ਸੈਪਟਿਕ ਟੈਂਕਸ ਦਾ ਲੀਕ ਹੋਣਾ ਜਾਂ ਫਿਰ ਕਿਸੇ ਬੋਟ ਤੋਂ ਪ੍ਰਦੂਸ਼ਣ ਦਾ ਫੈਲਣਾ। ਵੈਨਕੂਵਰ ਕੋਸਟਲ ਹੈਲਥ ਨੇ ਕਿਹਾ ਕਿ ਜੇਕਰ ਈਕੋਲਾਈ ਦਾ ਪੱਧਰ ਚਾਰ ਸੌ ਜਾਂ ਫਿਰ ਉਸ ਤੋਂ ਵੱਧ ਹੋ ਜਾਵੇ ਤਾਂ ਤੈਰਾਕੀ ਦੀ ਸਲਾਹ ਨਹੀਂ ਦਿੱਤੀ ਜਾਂਦੀ। ਈਕੋਲਾਈ ਦੇ ਨਾਲ ਸੰਪਰਕ ਦੇ ਵਿੱਚ ਆਉਣ ਦੇ ਕਾਰਨ ਪੇਟ ਦੀ ਬਿਮਾਰੀ ਅਤੇ ਸਰੀਰ ਜਾਂ ਫਿਰ ਅੱਖਾਂ ਤੇ ਸੋਜ ਪੈ ਸਕਦੀ ਹੈ, ਜਦਕਿ ਕੈਨੋਇੰਗ, ਕਾਇਕਿੰਗ ਜਾਂ ਫਿਰ ਮੱਛੀਆਂ ਪਕੜਨਾ ਅਜਿਹੀਆਂ ਚੀਜ਼ਾਂ ਕਰਨ ਦੇ ਨਾਲ ਇਸ ਦਾ ਖਤਰਾ ਘੱਟ ਹੁੰਦਾ ਹੈ। ਕਿਊਬੈਕ ਦੇ ਤੇਈ ਬਿਜ਼ਨੈਸਸ ਨੇ ਫੈਡਰਲ ਸਰਕਾਰ ਖਿਲਾਫ ਤਿੰਨ ਸੌ ਮਿਲੀਅਨ ਡਾਲਰ ਦਾ ਮੁਕੱਦਮਾ ਦਰਜ ਕੀਤਾ ਹੈ, ਕਿਉਂਕਿ ਸਰਕਾਰ Canada ਦੇ ਵਿੱਚ ਆ ਰਹੇ ਟੈਂਪਰੇਰੀ ਫੋਰਨ ਵਰਕਰਸ ਦੀ ਗਿਣਤੀ ਘਟਾਉਣ ਦੀ ਯੋਜਨਾ ਬਣਾ ਰਹੀ ਹੈ। ਇਹ ਕਾਰੋਬਾਰੀ ਕਹਿੰਦੇ ਹਨ ਕਿ ਜੇਕਰ ਸਰਕਾਰ ਆਪਣਾ ਫੈਸਲਾ ਲਾਗੂ ਕਰਦੀ ਹੈ ਤਾਂ ਉਹਨਾਂ ਨੂੰ ਲੱਖਾਂ ਡਾਲਰ ਦਾ ਨੁਕਸਾਨ ਹੋਵੇਗਾ। ਇਹ ਬਿਜ਼ਨੈਸਸ ਵੱਖ-ਵੱਖ ਚੀਜ਼ਾਂ ਬਣਾਉਂਦੇ ਹਨ, ਜਿਵੇਂ ਕਿ ਸਟੀਲ ਦੀਆਂ ਚੀਜ਼ਾਂ, ਜੈਕਟਾਂ ਅਤੇ ਹਵਾਈ ਜਹਾਜ਼ ਦੇ ਹਿੱਸੇ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਅਸਥਾਈ ਵਿਦੇਸ਼ੀ ਕਾਮਿਆਂ ਤੋਂ ਬਿਨਾਂ ਉਹ ਆਪਣੇ ਕਾਰੋਬਾਰ ਨਹੀਂ ਚਲਾ ਸਕਦੇ। ਵਕੀਲ ਦੇ ਮੁਤਾਬਕ ਸਰਕਾਰ ਨੇ ਦੋ ਹਜ਼ਾਰ ਇੱਕੀ ਤੋਂ ਦੋ ਹਜ਼ਾਰ ਚੌਵੀ ਤੱਕ ਵਪਾਰੀਆਂ ਨੂੰ ਕਿਹਾ ਸੀ ਕਿ ਤੁਸੀਂ ਜਿੰਨੇ ਚਾਹੋ ਵਿਦੇਸ਼ੀ ਕਾਮੇ ਰੱਖ ਸਕਦੇ ਹੋ, ਪਰ ਹੁਣ ਅਚਾਨਕ ਇਹ ਨਿਯਮ ਬਦਲ ਦਿੱਤਾ ਜਾ ਰਿਹਾ ਹੈ। ਉਹ ਇਹ ਵੀ ਕਹਿੰਦੇ ਹਨ ਕਿ ਇਸ ਫੈਸਲੇ ਨਾਲ ਕਈ ਅਹਿਮ ਬਿਜ਼ਨੈਸਸ ਬੰਦ ਹੋਣ ਦੇ ਖਤਰੇ ਦੇ ਵਿੱਚ ਹਨ। ਦੂਸਰੇ ਪਾਸੇ ਕਿਊਬੈਕ ਦੇ ਪ੍ਰੀਮੀਅਰ ਫਰਾਂਸਵਾ ਲੈਗੋ ਨੇ ਕਿਹਾ ਹੈ ਕਿ Canada ਦੇ ਵਿੱਚ ਤਿੰਨ ਲੱਖ ਤੋਂ ਵੱਧ ਅਸਥਾਈ ਕਾਮੇ ਆ ਰਹੇ ਹਨ, ਜਿਸ ਦੇ ਨਾਲ ਹੋਰ ਦਬਾਅ ਪੈਦਾ ਹੋਵੇਗਾ। ਜਿੱਥੇ ਕਿ ਕਿਊਬੈਕ ਦੇ ਵਪਾਰੀਆਂ ਦਾ ਕਹਿਣਾ ਹੈ ਕਿ ਕਾਮਿਆਂ ਦੀ ਘਾਟ ਦੇ ਕਾਰਨ ਉਹ ਖਾਲੀ ਵੈਕੈਂਸੀਜ਼ ਭਰ ਨਹੀਂ ਪਾ ਰਹੇ ਹਨ, ਜਿਸ ਨਾਲ ਉਹਨਾਂ ਦੀ ਪ੍ਰੋਡਕਸ਼ਨ ਤੇ ਵੀ ਅਸਰ ਪੈ ਰਿਹਾ ਹੈ ਤੇ ਕਈ ਵਪਾਰੀਆਂ ਨੂੰ ਆਪਣੇ ਕਾਰੋਬਾਰ ਬੰਦ ਕਰਨੇ ਪੈ ਸਕਦੇ ਹਨ। ਫਿਲਹਾਲ ਸਰਕਾਰ ਨੇ ਇਸ ਮਾਮਲੇ ਤੇ ਕੁਝ ਕਹਿਣ ਤੋਂ ਇਨਕਾਰ ਕੀਤਾ ਹੈ, ਪਰ ਵਪਾਰੀ ਕਹਿੰਦੇ ਹਨ ਕਿ ਇਹ ਬਹੁਤ ਜ਼ਰੂਰੀ ਮਾਮਲਾ ਹੈ ਕਿਉਂਕਿ ਉਹ ਹਰ ਮਹੀਨੇ ਨੁਕਸਾਨ ਝੱਲ ਰਹੇ ਹਨ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪਿਛਲੇ ਸਾਲ ਐਮਰਜੈਂਸੀ ਰੂਮਸ ਦੇ ਵਿੱਚ ਆਏ ਲਗਭਗ ਇੱਕ ਲੱਖ ਬਤਾਲੀ ਹਜ਼ਾਰ ਮਰੀਜ਼ਾਂ ਨੂੰ ਬਿਨਾਂ ਇਲਾਜ ਤੋਂ ਹੀ ਹਸਪਤਾਲ ਛੱਡਣਾ ਪਿਆ। ਇਹ ਗਿਣਤੀ ਦੋ ਹਜ਼ਾਰ ਅਠਾਰਾਂ ਦੇ ਮੁਕਾਬਲੇ ਛਿਆਸੀ ਪ੍ਰਤੀਸ਼ਤ ਵੱਧ ਹੈ। ਵੈਨਕੂਵਰ ਆਈਲੈਂਡ ਦੇ ਵਿੱਚ ਇਹ ਵਾਧਾ ਇੱਕ ਸੌ ਸੱਠ ਪ੍ਰਤੀਸ਼ਤ ਰਿਹਾ। ਵਿਰੋਧੀ ਧਿਰ ਦੇ ਵੱਲੋਂ ਵਾਕ ਇਨ ਕਲੀਨਿਕਸ ਦੀ ਘਾਟ ਤੇ ਡਾਕਟਰਾਂ ਦੀ ਕਮੀ ਨੂੰ ਇਸ ਸਮੱਸਿਆ ਦਾ ਕਾਰਨ ਦੱਸਿਆ ਗਿਆ, ਜਿੱਥੇ ਕਿ ਕਈ ਕਲੀਨਿਕਸ ਦੇ ਵਿੱਚ ਮਰੀਜ਼ਾਂ ਨੂੰ ਪਹਿਲਾਂ ਤੋਂ ਅਪਾਇੰਟਮੈਂਟਸ ਲੈਣੀਆਂ ਪੈਂਦੀਆਂ ਹਨ ਅਤੇ ਉੱਥੇ ਕਿਸੇ ਵੀ ਨਵੇਂ ਮਰੀਜ਼ ਨੂੰ ਦੇਖਿਆ ਨਹੀਂ ਜਾਂਦਾ। ਉਹਨਾਂ ਦਾ ਕਹਿਣਾ ਹੈ ਕਿ ਬਹੁਤ ਸਾਰੇ ਮਰੀਜ਼ਾਂ ਨੂੰ ਜਦੋਂ ਤੱਕ ਐਮਰਜੈਂਸੀ ਦੇ ਵਿੱਚ ਇਲਾਜ ਨਹੀਂ ਮਿਲਦਾ, ਉਹ ਹੋਰ ਬਿਮਾਰ ਹੋ ਸਕਦੇ ਹਨ, ਖਾਸ ਕਰਕੇ ਜਿਹੜੇ ਦਿਲ ਦੀਆਂ ਬਿਮਾਰੀਆਂ ਦੇ ਨਾਲ ਪੀੜਤ ਹਨ। ਕੰਜ਼ਰਵੇਟਿਵ ਪਾਰਟੀ ਨੇ ਸਰਕਾਰ ਨੂੰ ਕਿਹਾ ਹੈ ਕਿ ਉਹ ਐਮਰਜੈਂਸੀ ਰੂਮਸ ਦੇ ਵਿੱਚ ਭੀੜ ਨੂੰ ਘਟਾਏ, ਕਰਮਚਾਰੀਆਂ ਦੀ ਭਰਤੀ ਵਧਾਏ ਅਤੇ ਵੇਟਿੰਗ ਟਾਈਮਸ ਨੂੰ ਘਟਾਉਣ ਲਈ ਤੁਰੰਤ ਕਾਰਵਾਈ ਕੀਤੀ ਜਾਵੇ।
Calgary ਦੇ ਵਿੱਚ ਇੱਕ ਅਠਾਰਾਂ ਮਹੀਨੇ ਦੇ ਬੱਚੇ ਦੇ ਮਾਪਿਆਂ ਨੂੰ ਉਸ ਦੀ ਮੌਤ ਤੋਂ ਬਾਅਦ ਛੇ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। ਦੱਸ ਦਈਏ ਕਿ ਇਹਨਾਂ ਮਾਪਿਆਂ ਨੇ ਆਪਣਾ ਦੋਸ਼ ਸਵੀਕਾਰ ਕੀਤਾ ਹੈ ਕਿ ਉਹਨਾਂ ਨੇ ਆਪਣੇ ਬੱਚੇ ਨੂੰ ਐਸੇ ਹਾਲਾਤਾਂ ਦੇ ਵਿੱਚ ਛੱਡ ਦਿੱਤਾ ਸੀ ਜਿੱਥੇ ਉਹ ਗਰਮ ਪਾਣੀ ਦੇ ਵਿੱਚ ਬੈਠਾ ਰਿਹਾ। ਕੋਰਟ ਨੇ ਦੱਸਿਆ ਕਿ ਬੱਚੇ ਦੇ ਸਰੀਰ ਦਾ ਤਕਰੀਬਨ ਇੱਕ ਤਿਹਾਈ ਹਿੱਸਾ ਸੜ ਗਿਆ ਸੀ ਅਤੇ ਸਿਰ ਤੇ ਵੀ ਸੱਟ ਲੱਗੀ ਹੋਈ ਸੀ। ਇਹਨਾਂ ਮਾਪਿਆਂ ਨੇ ਆਪਣੇ ਬੱਚੇ ਦੇ ਇਲਾਜ ਲਈ ਵੀ ਕਿਸੇ ਦੀ ਮਦਦ ਨਹੀਂ ਮੰਗੀ, ਸਗੋਂ ਉਸ ਦੇ ਜ਼ਖਮਾਂ ਤੇ ਸ਼ਹਿਦ ਲਗਾਉਣ ਦੀ ਕੋਸ਼ਿਸ਼ ਕੀਤੀ ਗਈ। ਇਸੇ ਬੱਚੇ ਦੀ ਮਾਂ ਸੋਨੀਆ ਪਾਸਕੁਆ ਅਤੇ ਪਿਤਾ ਮਾਈਕਲ ਸਿੰਕਲੇਅਰ ਦੋਨਾਂ ਨੇ ਆਪਣੀ ਗਲਤੀ ਲਈ ਅਫਸੋਸ ਜ਼ਾਹਰ ਕੀਤਾ ਹੈ। ਇਸ ਬੱਚੇ ਦੇ ਜਨਮ ਤੇ ਹੀ ਇਸ ਨੂੰ ਸੋਸ਼ਲ ਸਰਵਿਸਿਜ਼ ਦੇ ਵੱਲੋਂ ਸੁਰੱਖਿਆ ਦੇ ਵਿੱਚ ਲਿਆ ਗਿਆ ਸੀ, ਕਿਉਂਕਿ ਇਸ ਦੀ ਮਾਂ ਕੋਕੇਨ ਅਤੇ ਹੋਰ ਨਸ਼ਿਆਂ ਦੀ ਵਰਤੋਂ ਕਰਦੀ ਸੀ। ਇਸ ਬੱਚੇ ਨੂੰ ਕੁਝ ਸਮੇਂ ਦੇ ਲਈ ਉਸਦੇ ਚਾਚੇ ਦੇ ਘਰ ਰੱਖਿਆ ਗਿਆ, ਪਰ ਫਿਰ ਉਸਦੇ ਮਾਪਿਆਂ ਦੇ ਕੋਲ ਇਸ ਨੂੰ ਵਾਪਸ ਭੇਜਿਆ ਗਿਆ। ਕੋਰਟ ਨੇ ਕਿਹਾ ਹੈ ਕਿ ਇਹ ਘਟਨਾ ਇੱਕ ਬਹੁਤ ਹੀ ਗੰਭੀਰ ਘਟਨਾ ਹੈ। ਤਿੰਨ ਸਾਲ ਪਹਿਲਾਂ ਆਪਣੇ ਸੁਨਹਿਰੇ ਭਵਿੱਖ ਦੀ ਆਸ ਦੇ ਵਿੱਚ ਅਮਰੀਕਾ ਪੜ੍ਹਾਈ ਕਰਨ ਗਏ ਚੌਵੀ ਸਾਲਾ ਨੌਜਵਾਨ ਕਰਨਵੀਰ ਸਿੰਘ ਵੜੈਂਚ ਦੀ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦਾ ਲੜਕਾ ਕਰਨਵੀਰ ਸਿੰਘ ਬੈਂਸ ਅਮਰੀਕਾ ਗਿਆ ਸੀ ਅਤੇ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਕੈਲੀਫੋਰਨੀਆ ਦੇ ਵਿੱਚ ਟਰੱਕ ਚਲਾਉਣ ਦਾ ਕੰਮ ਕਰਦਾ ਸੀ। ਅਚਾਨਕ ਰਾਤ ਸਮੇਂ ਟਰਾਲਾ ਸੜਕ ਦੀ ਰੇਲਿੰਗ ਦੇ ਨਾਲ ਟਕਰਾਉਣ ਕਾਰਨ ਪਲਟ ਗਿਆ ਅਤੇ ਟਰਾਲੇ ਨੂੰ ਅੱਗ ਲੱਗ ਗਈ। ਹਾਦਸੇ ਦੇ ਵਿੱਚ ਕਰਨਵੀਰ ਟਰਾਲੇ ਦੇ ਵਿੱਚੋਂ ਬਾਹਰ ਨਹੀਂ ਨਿਕਲ ਸਕਿਆ ਤੇ ਉਸ ਦੀ ਦਰਦਨਾਕ ਤਰੀਕੇ ਦੇ ਨਾਲ ਮੌਤ ਹੋ ਗਈ। ਅਮਰੀਕਾ ਦੇ ਸਮੇਂ ਮੁਤਾਬਕ ਰਾਤ ਕਰੀਬ ਦੋ ਵਜੇ ਕਰਨਵੀਰ ਸਿੰਘ ਜਦੋਂ ਟਰੱਕ ਲੈ ਕੇ ਜਾ ਰਿਹਾ ਸੀ ਤਾਂ ਅਚਾਨਕ ਉਸ ਦਾ ਟਰਾਲਾ ਸੜਕ ਕਿਨਾਰੇ ਬਣੇ ਡਿਵਾਈਡਰ ਦੇ ਨਾਲ ਟਕਰਾ ਕੇ ਪਲਟ ਗਿਆ, ਜਿਸ ਤੋਂ ਤੁਰੰਤ ਬਾਅਦ ਟਰਾਲੇ ਨੂੰ ਅੱਗ ਲੱਗ ਗਈ ਅਤੇ ਕਰਨਵੀਰ ਸਿੰਘ ਅੱਗ ਦੀਆਂ ਲਪਟਾਂ ਦੇ ਵਿੱਚ ਘਿਰ ਗਿਆ। ਅੱਗ ਦੇ ਵਿੱਚ ਝੁਲਸ ਜਾਣ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕਰਨਵੀਰ ਸਿੰਘ ਦਾ ਕੁਝ ਦਿਨ ਪਹਿਲਾਂ ਜਨਮ ਦਿਨ ਵੀ ਸੀ ਤੇ ਉਸਨੇ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਨਵੀਂ ਕਾਰ ਖਰੀਦੀ ਸੀ, ਜਿਸ ਨੂੰ ਲੈ ਕੇ ਉਹ ਬਹੁਤ ਖੁਸ਼ ਵੀ ਸੀ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਮੈਨੂੰ ਸੁਖਨੀਤ ਕੌਰ ਨੂੰ ਦਿਓ ਇਜਾਜ਼ਤ ਅਤੇ ਦੇਖਦੇ ਰਹੋ B T V Broadcasting. Always be positive and be yourself.